ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਤੁਸੀਂ ਵੀ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਹਲਦੀ ਦੇ ਬਹੁਤ ਸਾਰੇ ਉਪਾਅ ਕੀਤੇ ਹੋਣਗੇ। ਇਸ ਦੇ ਨਾਲ-ਨਾਲ ਹਲਦੀ ਨੂੰ ਗੁਰੂ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ, ਕਿਉਂਕਿ ਹਲਦੀ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਗੁਰੂ ਨੂੰ ਸਟਰੋਂਗ ਕਰਦੀ ਹੈ। ਇਸ ਕਰਕੇ ਹਲਦੀ ਦੇ ਜ਼ਿਆਦਾ ਤੋਂ ਜ਼ਿਆਦਾ ਉਪਾਅ ਕਰਨ ਦੇ ਨਾਲ ਜਿਨ੍ਹਾਂ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਏ ਜਾਂ ਫਿਰ ਵਿਆਹ ਦਾ ਯੋਗ ਬਣ ਜਾਂਦਾ ਹੈ ਤੇ ਕੋਈ ਨਾ ਕੋਈ ਪ੍ਰੋਬਲਮ ਆਉਣ ਦੇ ਕਰਕੇ ਉਹਨਾਂ ਦਾ ਰਿਸ਼ਤਾ ਹੈ ਜਿਹੜਾ ਉਹ ਟੁੱਟ ਜਾਂਦਾ ਹੈ, ਤਾਂ ਉਹਨਾਂ ਦੇ ਲਈ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਹਲਦੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਮੱਸਿਆ ਵਾਲੇ ਦਿਨ ਕਰਨਾ ਹੈ ਤੇ ਤੁਸੀਂ ਆਪਣੀ ਜਨਮ ਕੁੰਡਲੀ ਦੇ ਗੁਰੂ ਨੂੰ ਸਟਰੋਂਗ ਕਰਨ ਦੇ ਲਈ ਇਸ ਹਲਦੀ ਦੇ ਉਪਾਅ ਨੂੰ ਤੁਸੀਂ ਖਾਸ ਕਰਕੇ ਜਿਹੜੀ 29 ਜਨਵਰੀ ਨੂੰ ਮੱਸਿਆ ਆ ਰਹੀ ਏ ਉਸ ਦਿਨ ਹੀ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਉਸ ਦਿਨ ਕਰ ਲੈਂਦੇ ਹੋ ਤੇ ਤੁਹਾਡੀਆਂ ਵਿਆਹ ਦੇ ਵਿੱਚ ਜੋ ਵੀ ਪ੍ਰੋਬਲਮ ਆਉਂਦੀਆਂ ਨੇ ਜਾਂ ਤੁਹਾਨੂੰ ਮਨ ਚਾਹਿਆ ਰਿਸ਼ਤਾ ਨਹੀਂ ਮਿਲ ਰਿਹਾ, ਤਾਂ ਤੁਹਾਡਾ ਰਿਸ਼ਤਾ ਜਲਦੀ ਤੋਂ ਜਲਦੀ ਹੀ ਹੋ ਜਾਵੇਗਾ। ਕਿਉਂਕਿ 29 ਜਨਵਰੀ ਨੂੰ ਜਿਹੜੀ ਮੱਸਿਆ ਆ ਰਹੀ ਹੈ ਉਹ ਬਹੁਤ ਹੀ ਖਾਸ ਹੈ, ਕਿਉਂਕਿ ਮੋਨੀ ਮੱਸਿਆ 29 ਜਨਵਰੀ ਨੂੰ ਆ ਰਹੀ ਹੈ। ਜੇਕਰ ਤੁਸੀਂ ਮੱਸਿਆ ਵਾਲੇ ਦਿਨ ਕਿਤੇ ਆਪਣੇ ਘਰ ਤੋਂ ਬਾਹਰ ਹੋ, ਮੱਸਿਆ ਵਾਲੇ ਦਿਨ ਇਸ ਉਪਾਅ ਨੂੰ ਨਹੀਂ ਕਰ ਸਕਦੇ, ਤਾਂ ਤੁਸੀਂ ਇਸ ਉਪਾਅ ਨੂੰ ਵੀਰਵਾਰ ਵਾਲੇ ਦਿਨ, ਇੱਕ ਤਾਂ 29 ਨੂੰ ਮੱਸਿਆ ਜੋ ਅੱਗੇ ਵੀਰਵਾਰ ਆਵੇਗਾ ਮੱਸਿਆ ਤੋਂ ਬਾਅਦ, ਉਸ ਦਿਨ ਵੀ ਕਰ ਸਕਦੇ ਹੋ। ਜੇਕਰ ਵੀਰਵਾਰ ਵੀ ਤੁਸੀਂ ਕਿਸੇ ਪ੍ਰੋਬਲਮ ਦੇ ਕਰਕੇ ਇਸ ਉਪਾਅ ਨੂੰ ਨਹੀਂ ਕਰ ਪਾਏ, ਤਾਂ ਤੁਸੀਂ ਇਸ ਨੂੰ ਪੂਰਨਮਾਸ਼ੀ ਵਾਲੇ ਦਿਨ ਵੀ ਕਰ ਸਕਦੇ ਹੋ, ਕਿਉਂਕਿ ਇਹ ਵਾਰ ਤੇ ਜੋ ਵੀ ਅਸੀਂ ਤਿਉਹਾਰ ਗਿਣਾਇਆ ਹੈ ਤੁਹਾਨੂੰ ਇਹ ਗੁਰੂ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਤੁਸੀਂ ਮੱਸਿਆ ਵਾਲੇ ਦਿਨ ਨਹੀਂ ਕਰ ਸਕਦੇ ਤਾਂ ਤੁਸੀਂ ਵੀਰਵਾਰ ਜਾਂ ਪੂਰਨਮਾਸ਼ੀ ਵਾਲੇ ਦਿਨ ਵੀ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਜਿਹੜੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਕੋਈ ਨਾ ਕੋਈ ਪ੍ਰੋਬਲਮ ਆ ਰਹੀ ਹੈ, ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਨੇ ਤੇ ਉਹਨਾਂ ਦੇ ਮਾਤਾ-ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਇਹ ਬਹੁਤ ਹੀ ਜ਼ਿਆਦਾ ਆਸਾਨ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਘਰ ਤੋਂ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ ਪਏਗੀ। ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਇਸ ਉਪਾਅ ਨੂੰ ਬੜੀ ਆਸਾਨੀ ਦੇ ਨਾਲ ਕਰ ਸਕਦੇ ਹੋ, ਕਿਉਂਕਿ 29 ਜਨਵਰੀ ਨੂੰ ਆਉਣ ਵਾਲੀ ਮੋਨੀ ਮੱਸਿਆ ਵਾਲਾ ਦਿਨ ਹੈ ਜੋ ਬਹੁਤ ਹੀ ਜ਼ਿਆਦਾ ਸਾਡੇ ਲਈ ਚਮਤਕਾਰੀ ਹੋਣ ਵਾਲਾ ਹੈ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਤੇ ਕਿਸ ਟਾਈਮ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸ ਉਪਾਅ ਨੂੰ ਕਰਨ ਦਾ ਸਹੀ ਸਮਾਂ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਜਿਸ ਦਾ ਟਾਈਮ ਤੁਹਾਨੂੰ ਸਮਾਂ ਮਿਲਦਾ ਹੈ, ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ, ਤੁਸੀਂ ਉਸ ਸਮੇਂ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇੱਕ ਗੱਲ ਦਾ ਧਿਆਨ ਰੱਖਣਾ ਹੈ, ਤੁਸੀਂ ਇਸ ਉਪਾਅ ਨੂੰ ਰਾਹੂ ਕਾਲ ਦੇ ਸਮੇਂ ਦੇ ਵਿੱਚ ਨਹੀਂ ਕਰਨਾ। ਰਾਹੂ ਕਾਲ ਤੁਸੀਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਦੇਖ ਕੇ ਉਸ ਤੋਂ ਅੱਗੇ ਪਿੱਛੇ ਕਿਸੇ ਵੀ ਸਮੇਂ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਆਪਣੇ ਘਰ ਦੇ ਵਿੱਚ ਤੁਹਾਡੇ ਇੱਕ ਕੱਚ ਦਾ ਗਲਾਸ ਤਾਂ ਹੋਵੇਗਾ, ਉਹ ਤੁਸੀਂ ਲੈਣਾ ਹੈ। ਇਸ ਚੀਜ਼ ਦਾ ਵੀ ਖਾਸ ਧਿਆਨ ਰੱਖਣਾ ਹੈ ਕਿ ਜਿਹੜਾ ਗਲਾਸ ਹੈ ਉਹ ਸਿਰਫ ਕੱਚ ਦਾ ਹੀ ਹੋਣਾ ਚਾਹੀਦਾ ਹੈ, ਕਿਉਂਕਿ ਕਈ ਲੋਕ ਕੀ ਕਰਦੇ ਆ ਕਿ ਉਹਨਾਂ ਨੂੰ ਹੁੰਦਾ ਹੈ ਕਿ ਜੇਕਰ ਸਾਡੇ ਘਰ ਦੇ ਵਿੱਚ ਕੱਚ ਦਾ ਨਹੀਂ ਤੇ ਗਲਾਸ ਹੀ ਲੈਣਾ ਹੈ, ਕਿਸੇ ਹੋਰ ਧਾਤੂ ਦਾ ਲੈ ਕੇ ਉਹ ਉਪਾਅ ਕਰ ਲੈਂਦੇ ਨੇ, ਫਿਰ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ। ਸੋ ਤੁਸੀਂ ਕੱਚ ਦਾ ਗਲਾਸ ਲੈਣਾ, ਛੋਟਾ ਹੋਵੇ ਵੱਡਾ ਹੋਵੇ ਇਹ ਨਹੀਂ ਮਾਇਨੇ ਰੱਖਦਾ, ਹੋਵੇ ਕੱਚ ਦਾ ਗਲਾਸ। ਕੱਚ ਦਾ ਗਲਾਸ ਲੈ ਕੇ ਉਸ ਦੇ ਵਿੱਚ ਤੁਸੀਂ ਪਾਣੀ ਭਰ ਲੈਣਾ ਹੈ। ਸਾਫ਼ ਪਾਣੀ ਹੋਣਾ ਚਾਹੀਦਾ ਹੈ ਤੇ ਇਹ ਪਾਣੀ ਗਲਾਸ ਦੇ ਵਿੱਚ ਪਾ ਕੇ ਤੁਸੀਂ ਆਪਣੇ ਘਰ ਦੇ ਕਿਸੇ ਵੀ ਕੋਨੇ ਦੇ ਵਿੱਚ ਪੂਰਬ ਦਿਸ਼ਾ ਦੇ ਵੱਲ ਇਸ ਨੂੰ ਲੈ ਕੇ ਬੈਠ ਜਾਣਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਇਸ ਉਪਾਅ ਨੂੰ ਬੈਠ ਕੇ ਵੀ ਕਰ ਸਕਦੇ ਹੋ, ਲੇਕਿਨ ਖੜ੍ਹ ਕੇ ਕਰਨਾ ਤਾਂ ਖੜ੍ਹ ਕੇ ਵੀ ਕਰ ਸਕਦੇ ਹੋ, ਪਰ ਪੂਰਬ ਦਿਸ਼ਾ ਦੇ ਵੱਲ ਤੁਹਾਡਾ ਫੇਸ ਹੋਣਾ ਚਾਹੀਦਾ ਹੈ। ਇੱਕ ਕੱਚ ਦਾ ਗਲਾਸ, ਉਸ ਦੇ ਵਿੱਚ ਪਾਣੀ ਤੇ ਇੱਕ ਤੁਹਾਡੇ ਕੋਲ ਇੱਕ ਚੁਟਕੀ ਹਲਦੀ ਹੋਣੀ ਚਾਹੀਦੀ, ਇਸ ਤੋਂ ਉੱਪਰ ਨਹੀਂ ਲੈਣੀ। ਇਹ ਤਿੰਨੇ ਚੀਜ਼ਾਂ ਲੈ ਕੇ ਤੁਸੀਂ ਪੂਰਬ ਦਿਸ਼ਾ ਦੇ ਵੱਲ ਆਪਣਾ ਮੂੰਹ ਕਰਕੇ ਬੈਠ ਜਾਣਾ, ਖੜ੍ਹ ਜਾਣਾ, ਜਿਵੇਂ ਤੁਹਾਨੂੰ ਸਹੀ ਲੱਗੇ। ਜੋ ਤੁਸੀਂ ਇੱਕ ਚੁਟਕੀ ਹਲਦੀ ਲਈ ਸੀ ਉਸ ਨੂੰ ਇੱਕ ਗਲਾਸ ਜਿਹੜਾ ਪਾਣੀ ਲਿਆ ਉਸ ਦੇ ਵਿੱਚ ਪਾ ਦਿਓ। ਜੇਕਰ ਤੁਹਾਡੇ ਕੋਲ ਚਮਚ ਹੈਗਾ ਤਾਂ ਉਸ ਨੂੰ ਹਿਲਾ ਲਓ, ਨਹੀਂ ਤਾਂ ਵੈਸੇ ਇੱਕ ਵਾਰ ਪਾ ਕੇ ਰੱਖ ਸਕਦੇ ਹੋ ਕੋਲ। ਹਲਦੀ ਪਾਣੀ ਦੇ ਵਿੱਚ ਪਾਉਣ ਤੋਂ ਬਾਅਦ, ਮਿਕਸ ਕਰਨ ਤੋਂ ਬਾਅਦ ਵਿੱਚ ਇਸ ਗਲਾਸ ਨੂੰ ਤੁਸੀਂ ਆਪਣੇ ਸੱਜੇ ਹੱਥ ਦੀ ਤਲੀ ਦੇ ਉੱਪਰ ਰੱਖਣਾ ਹੈ। ਸੱਜੇ ਹੱਥ ਦੀ ਤਲੀ ਦੇ ਉੱਪਰ ਗਲਾਸ ਰੱਖ ਲੈਣਾ ਹੈ ਤੇ ਜੋ ਖੱਬਾ ਹੱਥ ਹੋਵੇਗਾ ਉਸ ਹੱਥ ਦੇ ਨਾਲ ਇਸ ਗਲਾਸ ਨੂੰ ਤੁਸੀਂ ਢੱਕ ਲੈਣਾ ਹੈ। ਜਿਵੇਂ ਆਪਾਂ ਕਈ ਵਾਰ ਕੋਈ ਚੀਜ਼ ਹੱਥ ਤੇ ਰੱਖ ਲੈਂਦੇ ਹਾਂ ਤੇ ਉਸ ਨੂੰ ਢੱਕਣ ਦੇ ਲਈ ਦੂਸਰਾ ਹੱਥ ਉੱਪਰ ਰੱਖਦੇ ਹਾਂ, ਸੇਮ ਉਸੇ ਤਰ੍ਹਾਂ ਤੁਸੀਂ ਇੱਕ ਹੱਥ ਦੇ ਨਾਲ ਢੱਕਣਾ ਹੈ। ਜਿਸ ਦੇ ਨਾਲ ਢੱਕਣਾ ਹੈ ਉਹ ਖੱਬਾ ਹੱਥ ਹੋਣਾ ਚਾਹੀਦਾ ਹੈ, ਜਿਸ ਹੱਥ ਦੇ ਉੱਪਰ ਗਲਾਸ ਰੱਖਣਾ ਹੈ ਉਹ ਸੱਜਾ ਹੱਥ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਮੰਤਰ ਬੋਲਣਾ ਹੈ ਤੇ ਬੋਲਣਾ ਕਿੰਨੀ ਵਾਰ ਹੈ? ਸਿਰਫ 3 ਵਾਰ। ਤੇ ਉਹ ਮੰਤਰ ਕਿਹੜਾ ਹੈ? ਕਲੀਮ ਕਲੀਮ ਕਲੀਮ। ਇਸ ਤਰ੍ਹਾਂ ਕਰਕੇ ਤੁਸੀਂ ਇਸ ਮੰਤਰ ਨੂੰ 3 ਵਾਰ ਬੋਲ ਦੇਣਾ ਹੈ।
ਇੰਨਾ ਇਹ ਮੰਤਰ ਬੋਲਣ ਤੋਂ ਬਾਅਦ 3 ਵਾਰ ਤੁਸੀਂ ਜਿਹੜਾ ਸਿੱਧੇ ਹੱਥ ਦੇ ਉੱਪਰ ਗਲਾਸ ਰੱਖਿਆ ਹੋਵੇਗਾ, ਜੇਕਰ ਤੁਸੀਂ ਬੱਚੇ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਉਹ ਇਸ ਉਪਾਅ ਨੂੰ ਕਰ ਰਹੇ ਆ, ਤੇ ਉਹ ਸੱਜੇ ਹੱਥ ਦੇ ਨਾਲ ਆਪਣੇ ਸਿਰ ਤੋਂ ਇਸ ਗਲਾਸ ਨੂੰ 3 ਵਾਰ ਘੁਮਾ ਦਿਓ। ਜੇਕਰ ਬੱਚੇ ਨਹੀਂ ਕਰ ਰਹੇ, ਬੱਚਿਆਂ ਦੇ ਮਾਤਾ-ਪਿਤਾ ਇਸ ਉਪਾਅ ਨੂੰ ਕਰ ਰਹੇ ਨੇ, ਤਾਂ ਆਪਣੇ ਸੱਜੇ ਹੱਥ ਦੇ ਨਾਲ ਆਪਣੇ ਬੱਚੇ ਜਿਸ ਦੇ ਲਈ ਉਹ ਉਪਾਅ ਕਰ ਰਹੇ ਨੇ, ਜਿਸ ਦੇ ਵਿਆਹ ਦੇ ਲਈ, ਤਾਂ ਉਸ ਦੇ ਸਿਰ ਦੇ ਉੱਪਰੋਂ ਸੱਜੇ ਹੱਥ ਨਾਲ 3 ਵਾਰ ਉਸ ਨੂੰ ਘੁਮਾ ਦੇਣਾ। ਇੱਕ ਗੱਲ ਦਾ ਧਿਆਨ ਰੱਖਣਾ, ਇਸ ਨੂੰ ਸਿੱਧਾ ਹੀ ਘੁਮਾਉਣਾ ਹੈ, ਉਲਟਾ ਨਹੀਂ ਘੁਮਾਉਣਾ, ਕਿਉਂਕਿ ਕਈ ਵਾਰ ਉਲਟਾ ਘੁਮਾਉਣ ਲਈ ਕਿਹਾ ਜਾਂਦਾ, ਉਹ ਸ਼ਨੀਵਾਰ ਦੇ ਜੋ ਉਪਾਅ ਹੁੰਦੇ ਨੇ ਉਸ ਦੇ ਵਿੱਚ ਹੀ ਦੱਸਿਆ ਜਾਂਦਾ ਹੈ। ਇਸ ਤੋਂ ਇਲਾਵਾ ਕਈ ਹੁਣ ਲੋਕ ਕਹਿਣਗੇ ਕਿ ਜੇਕਰ ਸਾਡੇ ਬੱਚੇ ਘਰ ਦੇ ਵਿੱਚ ਨਾ ਹੋਣ ਤੇ ਅਸੀਂ ਕੀ ਕਰੀਏ। ਤੇ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਹੈਗੇ ਜਿਨ੍ਹਾਂ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਤਾਂ ਤੁਸੀਂ ਉਹਨਾਂ ਦੀ ਫੋਟੋ ਤੁਹਾਡੇ ਕੋਲ ਹੋਵੇਗੀ, ਤੁਸੀਂ ਫੋਟੋ ਦੇ ਉੱਪਰ ਦੀ 3 ਵਾਰ ਉਸ ਗਲਾਸ ਨੂੰ ਘੁਮਾ ਸਕਦੇ ਹੋ। ਜੇਕਰ ਤੁਹਾਡੇ ਕੋਲ ਫੋਟੋ ਵੀ ਨਹੀਂ ਹੈਗੀ ਤਾਂ ਆਪਣੇ ਬੱਚਿਆਂ ਦਾ ਕੋਈ ਕੱਪੜਾ, ਕੋਈ ਚੀਜ਼ ਹੋਵੇਗੀ, ਉਸ ਨੂੰ ਤੁਸੀਂ ਖੱਬੇ ਹੱਥ ਦੇ ਵਿੱਚ ਲੈ ਕੇ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਆਪਣੇ ਮਨ ਹੀ ਮਨ ਅੰਦਰ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਅਰਦਾਸ ਕਰਨੀ ਹੈ ਕਿ ਸਾਡੇ ਬੱਚਿਆਂ ਦੇ ਗ੍ਰਹਿ ਦੋਸ਼ ਦੇ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਨੇ, ਕੁੰਡਲੀ ਦੋਸ਼ ਦੇ ਵਿੱਚ, ਉਹ ਸਾਰੀਆਂ ਦੂਰ ਹੋ ਜਾਣ। ਮੈਂ ਇਹ ਜੋ ਵੀ ਉਪਾਅ ਕਰ ਰਹੀ ਹਾਂ ਜਾਂ ਕਰ ਰਿਹਾ, ਇਹ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਲਈ ਕਰ ਰਿਹਾ। ਮੇਰਾ ਇਹ ਉਪਾਅ ਹੈ ਜੋ ਸਫਲ ਜ਼ਰੂਰ ਹੋਵੇ ਤੇ ਮੇਰੇ ਬੱਚਿਆਂ ਦੀ ਵਿਆਹ ਸ਼ਾਦੀ ਜਲਦੀ ਤੋਂ ਜਲਦੀ ਹੋਵੇ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਹੈ, ਕਿਉਂਕਿ ਇਹ ਤੁਰੰਤ ਹੀ ਅਸਰ ਦਿਖਾ ਦਿੰਦਾ ਹੈ। ਸੋ ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜ਼ਰੂਰ ਇੱਕ ਵਾਰ ਕਰਨਾ ਹੈ, ਕਿਉਂਕਿ ਜਿਨ੍ਹਾਂ ਨੇ ਵੀ ਇਸ ਉਪਾਅ ਨੂੰ ਕੀਤਾ ਹੈ ਨਾ, ਉਹਨਾਂ ਨੂੰ ਤੁਰੰਤ ਰਿਜ਼ਲਟ ਮਿਲਿਆ ਤੇ ਤੁਰੰਤ ਰਿਜ਼ਲਟ ਮਿਲਣ ਦੇ ਨਾਲ ਹੀ ਉਹਨਾਂ ਨੂੰ ਰਿਸ਼ਤੇ ਵੀ ਵਧੀਆ ਵਧੀਆ ਆ ਰਹੇ ਨੇ ਤੇ ਆਏ ਵੀ ਸੀ ਤੇ ਕਈਆਂ ਦੇ ਰਿਸ਼ਤੇ ਹੋ ਵੀ ਗਏ ਨੇ। ਤੇ ਜਿਨ੍ਹਾਂ ਨੇ ਆਪਣਾ ਮਨ ਚਾਹਾ, ਕਹਿਣ ਦਾ ਭਾਵ ਕਿ ਜਿਨ੍ਹਾਂ ਨੇ ਆਪਣੀ ਮਰਜ਼ੀ ਦੇ ਮੁਤਾਬਕ ਆਪਣਾ ਵਿਆਹ ਕਰਾਉਣਾ ਸੀ, ਉਸ ਦੇ ਲਈ ਇਹ ਉਪਾਅ ਕੀਤਾ, ਉਹਨਾਂ ਨੂੰ ਵੀ ਆਪਣਾ ਮਨਪਸੰਦ ਰਿਸ਼ਤਾ ਮਿਲਿਆ। ਜਿਨ੍ਹਾਂ ਦੇ ਰਿਸ਼ਤੇ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਾਂ ਤਾਂ ਉਹਨਾਂ ਦੇ ਗ੍ਰਹਿ ਦੋਸ਼ ਹੁੰਦੇ ਨੇ ਜਾਂ ਪਿੱਤਰ ਦੋਸ਼ ਹੁੰਦੇ ਨੇ ਜਾਂ ਸ਼ਨੀ ਮੰਗਲ ਦੋਸ਼, ਕੁੰਡਲੀ ਦੇ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ ਹੁੰਦਾ, ਜਿਸ ਕਰਕੇ ਉਹਨਾਂ ਦੇ ਰਿਸ਼ਤੇ ਦੇ ਵਿੱਚ ਪ੍ਰੋਬਲਮ ਆਉਂਦੀ ਆ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਕੋਲ ਬਹੁਤ ਵਧੀਆ ਬਿਜ਼ਨਸ ਸਭ ਕੁਝ ਹੁੰਦਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਪਰ ਰਿਸ਼ਤੇ ਨੂੰ ਲੈ ਕੇ ਉਹਨਾਂ ਦੇ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਹੈ।
ਇਸ ਤਰ੍ਹਾਂ ਇਸ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਹਲਦੀ ਵਾਲਾ ਪਾਣੀ ਦਾ ਗਲਾਸ ਹੋਵੇਗਾ, ਉਹ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ, ਉੱਥੇ ਤੁਸੀਂ ਖੜ੍ਹ ਕੇ ਇਸ ਪਾਣੀ ਦੇ ਗਲਾਸ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਡੋਲ ਦੇਣਾ ਹੈ। ਕਿਸੇ ਵੀ ਦਿਸ਼ਾ ਦੇ ਵਿੱਚ ਤੁਸੀਂ ਡੋਲ ਦਿਓ, ਪਰ ਆਪਣੇ ਘਰ ਤੋਂ ਬਾਹਰ ਡੋਲਣਾ, ਘਰ ਦੇ ਅੰਦਰ ਤੁਸੀਂ ਨਹੀਂ ਡੋਲਣਾ। ਜੇਕਰ ਤੁਸੀਂ ਇਸ ਪਾਣੀ ਨੂੰ ਬਾਹਰ ਡੋਲ ਕੇ ਆ ਰਹੇ ਹੋ, ਤੁਹਾਨੂੰ ਕੋਈ ਦੇਖ ਰਿਹਾ ਹੈ, ਤਾਂ ਤੁਸੀਂ ਇਸ ਚੀਜ਼ ਦੀ ਬਿਲਕੁਲ ਵੀ ਪਰੇਸ਼ਾਨੀ ਨਹੀਂ ਕਰਨੀ, ਕਿਉਂਕਿ ਜੋ ਦੇਖ ਰਿਹਾ ਦੇਖੀ ਜਾਣ ਦਿਓ। ਤੁਸੀਂ ਚੁੱਪ ਕਰਕੇ ਆਪਣਾ ਪਾਣੀ ਡੋਲ ਕੇ ਵਾਪਸ ਆ ਜਾਣਾ, ਕਿਉਂਕਿ ਉਸ ਇੱਕ ਗਲਾਸ ਪਾਣੀ ਦੇ ਵਿੱਚ ਆਪਾਂ ਇੱਕ ਚੁਟਕੀ ਹਲਦੀ ਮਿਲਾਉਣੀ ਹੈ ਤਾਂ ਉਸ ਦਾ ਨਾਰਮਲ ਹੀ ਕਲਰ ਹੋਵੇਗਾ, ਇਸ ਕਰਕੇ ਉਹ ਕਿਸੇ ਨੂੰ ਕੁਝ ਨਹੀਂ ਪਤਾ ਲੱਗੇਗਾ। ਨਾਰਮਲ ਪਾਣੀ ਦੀ ਤਰ੍ਹਾਂ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੋਂ ਬਾਹਰ ਪਾਣੀ ਨੂੰ ਡੋਲ ਕੇ ਆ ਜਾਣਾ। ਬਸ ਇੰਨਾ ਹੀ ਉਪਾਅ ਤੁਸੀਂ ਕਰਨਾ ਹੈ ਤੇ ਇਸ ਉਪਾਅ ਨੂੰ ਤੁਸੀਂ ਕੋਸ਼ਿਸ਼ ਕਰਿਓ ਕਿ ਮੋਨੀ ਮੱਸਿਆ ਜੋ 29 ਜਨਵਰੀ ਨੂੰ ਆ ਰਹੀ ਹੈ ਉਸ ਦਿਨ ਕਰੋ। ਜੇਕਰ ਤੁਸੀਂ ਘਰ ਤੋਂ ਬਾਹਰ ਨਹੀਂ ਕਰ ਸਕਦੇ, ਵੀਰਵਾਰ ਦੇ ਦਿਨ ਜਾਂ ਫਿਰ ਪੂਰਨਮਾਸ਼ੀ ਵਾਲੇ ਦਿਨ ਵੀ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖੋ ਇਸ ਉਪਾਅ ਨੂੰ, ਤੁਹਾਨੂੰ ਇਸ ਉਪਾਅ ਦਾ ਜਿਹੜਾ ਰਿਜ਼ਲਟ ਹੈ ਨਾ ਖੁਦ ਬਰ ਖੁਦ ਹੀ ਨਜ਼ਰ ਆਵੇਗਾ, ਕਿਉਂਕਿ ਇਹ ਉਪਾਅ ਸਾਡੀ ਜ਼ਿੰਦਗੀ ਦੇ ਵਿੱਚ ਵੱਡੀਆਂ ਵੱਡੀਆਂ ਮੁਸ਼ਕਲਾਂ ਨੂੰ ਵੀ ਦੂਰ ਕਰ ਸਕਦੇ ਨੇ। ਪਰ ਕਰੋ ਤੁਸੀਂ ਵਿਸ਼ਵਾਸ ਦੇ ਨਾਲ, ਜੇਕਰ ਵਿਸ਼ਵਾਸ ਦੇ ਨਾਲ ਕਰੋਗੇ ਫਿਰ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲੇਗਾ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਹਲਦੀ ਦੇ ਪਾਣੀ ਦਾ ਉਪਾਅ, ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਰਿਸ਼ਤਾ ਬਣਦੇ ਬਣਦੇ ਟੁੱਟ ਜਾਂਦਾ ਜਾਂ ਰਿਸ਼ਤੇ ਹੋਣ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਉਸ ਦੇ ਲਈ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਦੱਸਿਆ। ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਇਸ ਉਪਾਅ ਨੂੰ ਬੱਚੇ ਤੇ ਉਹਨਾਂ ਦੇ ਮਾਤਾ-ਪਿਤਾ ਕੋਈ ਵੀ ਕਰ ਸਕਦੇ ਨੇ। ਸੋ ਇਸ ਤਰ੍ਹਾਂ ਦੀਆਂ ਸਾਡੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਸਾਡੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।